ਨਮਸ਼ਿਆ ਸਰਗਰਮੀਆ ਪ੍ਰੋਗਰਾਮ ਵਿੱਚ ਵਾਸਤੇ ਪ੍ਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਤੇ ਪੇਸ਼ ਆ ਜਲਾਸ਼ੀਲ ਭਗਤ ਸਿੰਘ ਦਾ ਕਰਨਾ ਸਵਾਗਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਭਾਰਤੀ ਜਨਤਾ ਪਾਰਟੀ ਦੇ ਪੰਜਾਬ ਪ੍ਰਦੇਸ਼ ਦੇ ਵਾਈਸ ਪ੍ਰਧਾਨ ਡਾਕਟਰ ਸੁਭਾਸ਼ ਸ਼ਰਮਾ ਜੀ ਵੱਲੋਂ ਨਵਾਂ ਸ਼ਹਿਰ ਵਿਖੇ ਇੱਕ ਪ੍ਰੈਸ ਬੈਠਕ ਕੀਤੀ ਗਈ ਇਸ ਮੌਕੇ ਉਹਨਾਂ ਨੇ ਦੱਸਿਆ ਕਿ ਫਿਰੋਜ਼ਪੁਰ ਅਤੇ ਸ਼ਹੀਦ ਭਗਤ ਸਿੰਘ ਨਗਰ ਦੇ ਸ਼ਹੀਦਾਂ ਦੇ ਵਾਸਤੇ ਕੇਂਦਰ ਸਰਕਾਰ ਵੱਲੋਂ ਦੋ ਪ੍ਰੋਜੈਕਟ ਮਨਜ਼ੂਰ ਕੀਤੇ ਗਏ ਹਨ ਪੱਤਰਕਾਰ ਪਰਦੇਸੀ ਦੀ ਰਿਪੋਰਟ ਨਵਾਂ ਸ਼ਹਿਰ ਜਿਨ੍ਹਾਂ ਸੰਗਠਨਾਂ ਨਾਲ ਲੰਬੇ ਅੱਸੇ ਤੋਂ ਜੁੜੇ ਹੋ ਨੇ ਤੇ ਸਾਡੀ ਅਨੰਦਪੁਰ ਸਾਹਿਬ ਲੋਕ ਸਭਾ ਦੇ ਵਿੱਚ ਇਲੈਕਸ਼ਨ ਵੀ ਲੜੇ ਨੇ ਐਮਪੀ ਦਾ ਅੱਜ ਸਾਡੇ ਮੱਦੇਨ ਆਏ ਨੇ ਕਿ ਜੋ ਨરેન્દ્રભાઈ ਮੋਦੀ ਜੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਉਹਨਾਂ ਨੇ ਸ਼ਿਦਿਆਵਸਾ ਪਗਸੰਗ ਦੇ ਪਿੰਡ ਖਟਕੜ ਖਣਾ ਵਾਸਤੇ ਕੁਝ ਪ੍ਰੋਜੈਕਟ ਨਵੇਂ ਜਿਹੜੇ ਆ ਦਿੱਤੇ ਨੇ ਤਾਂ ਉਹਨਾਂ ਦੇ ਨਾਮ ਦੇ ਦਿੱਤੇ ਨੇ ਉਹਦੇ ਬਾਰੇ ਜਾਣਕਾਰੀ ਸਾਨੂੰ ਕਿਉਂਕਿ ਇਹਨਾਂ ਦਾ ਬੜਾ ਸਹਿਯੋਗ ਰਿਹਾ ਸੋ ਅੱਜ ਇਹਦਾ ਬੜਾ ਬਾਰ-ਬਾਰ ਪਗਸੰਗ ਦੇ ਪਿੰਡ ਲੈ ਕੇ ਦਿੱਤੀ ਪਿੰਡ ਨੂੰ ਲੈ ਕੇ ਉੱਪਰ ਬਾਰ-ਬਾਰ ਮਿਲਦੇ ਰਹੇ ਨੇ ਇਥੇ ਖੁਸ਼ਾ ਕੁਝ ਜਿਹੜਾ ਵਾ ਭਗਸਿੰਧ ਦੇ ਪਿੰਡ ਦੇ ਨਿਮਿਤ ਉਹ ਇਹਨਾਂ ਕੋਲ ਅਸੀਂ ਕਰ ਸਕੀਏ ਜੋ ਵੀ ਕਰ ਸਕਦੇ ਆ ਜੋਰ ਲਾਈਏ ਇਹ ਪੂਰੇ ਆਪਣੇ ਐਫਰਟਸ ਲਗਾ ਰਹੇ ਨੇ ਤਾਂ ਉਹਦੇ ਸਦਕਾ ਸਾਨੂੰ ਜਿਹੜਾ ਹੈ ਨਵਾਂ ਕੋਈ ਪ੍ਰੋਜੈਕਟ ਚਲੇ ਨੇ ਉਹਦੇ ਬਾਰੇ ਜਾਣਕਾਰੀ ਜਿਹੜੀ ਸਾਨੂੰ ਆ ਇਹ ਨਵੇਂ ਸ਼ਹਿਰ ਵਾਸਤੇ ਡਾਕਟਰ ਸੋਹਾਰ ਸ਼ਰਮਾ ਜੀ ਦੇਣਗੇ ਮੈਂ ਸੋਹਾਰ ਸ਼ਰਮਾ ਜੀ ਨੂੰ ਕਹਿਣਾ ਕਿ ਉਹ ਤੁਹਾਡੇ ਨਾਲ ਰੂਪਰੂ ਹੋਵੇ ਸਾਨੂੰ ਸ੍ਰੀ ਸਿੰਧੀ ਪਾਰਦਵਾਜੀ ਸਾਡੇ ਸਾਫਕਾ ਜ਼ਿਲ੍ਹਾ ਪ੍ਰਧਾਨ ਨੇ ਮੇਰੇ ਨਾਲ ਸਾਡੇ ਬਹੁਤ ਹੀ ਸੀਨੀਅਰ ਨੇਤਾ ਭੈਣ ਬਰਿੰਦਰ ਕੌਰ ਥੰਦੀ ਜੀ ਜਿਹੜੀ ਇਸ ਵੇਲੇ ਮਹਿਲਾ ਮੋਰਚਾ ਦੀ ਨੈਸ਼ਨਲ ਵਾਈਸ ਪ੍ਰੈਜ਼ੀਡੈਂਟ ਨੇ ਭੈਣ ਪੂਨਮ ਆਣਿਕ ਜੀ ਜਿਨ੍ਹਾਂ ਨੇ ਚੋਣ ਵੀ ਲੜੀ ਹੈ ਸਭ ਤੋਂ ਸਾਡੇ ਸਾਫਕਾ ਜ਼ਿਲ੍ਹਾ ਪ੍ਰਧਾਨ ਵੀ ਨੇ ਹੋਰ ਵੀ ਸਾਰੇ ਸੀਨੀਅਰ ਸਾਥੀ ਬੈਠੇ ਨੇ ਅੱਜ ਵੀ ਇਸ ਪੱਤਰਕਾਰ ਵਾਰਤਾ ਦਾ ਦੋ ਮੁੱਦੇ ਨੇ ਇੱਕ ਤਾਂ ਤੁਹਾਨੂੰ ਪਤਾ ਹੀ ਹੈ ਕਿ ਕੱਲ ਨਰਿੰਦਰ ਮੋਦੀ ਜੀ ਦੀ ਸਰਕਾਰ ਵੱਲੋਂ ਪੰਜਾਬ ਲਈ ਦੋ ਵੱਡੇ ਪ੍ਰੋਜੈਕਟ ਦਿੱਤੇ ਗਏ ਨੇ ਇੱਕ ਫਿਰੋਜ਼ਪੁਰ ਚ ਸ਼ਹੀਦ ਭਗਤ ਸਿੰਘ ਸ਼ਹੀਦ ਰਾਜਗੁਰੂ ਸ਼ਹੀਦ ਸੁਖਦੇਵ ਦਾ ਜਿਹੜਾ ਸਮਾਦੀ ਸਥਾਨ ਹੈ ਉਹਦੇ ਲਈ ਇੱਕ ਵੱਡਾ ਪ੍ਰੋਜੈਕਟ ਦਿੱਤਾ ਗਿਆ ਹੈ ਔਰ ਇੱਕ ਖਟਕੜ ਕਲਾ ਜੋ ਭਗਤ ਸਿੰਘ ਦਾ ਪਿਤਾ ਪੁਰਖੀ ਘਰ ਹੈ ਜਿੱਥੇ ਉਹਨਾਂ ਦਾ ਪੁਰਾਣਾ ਜੱਦੀ ਪਿੰਡ ਹੈ ਉੱਥੇ ਇੱਕ ਹੈਰੀਟੇਜ ਸਟਰੀਟ ਭਗਤ ਸਿੰਘ ਜੀ ਨੂੰ ਸਮਰਪਿਤ ਉਦੇ ਲਈ 53 ਕਰੋੜ 45 ਲੱਖ ਰੁਪਏ ਦਾ ਇੱਕ ਪ੍ਰੋਜੈਕਟ ਜਿਹੜਾ ਉਹ ਕੇਂਦਰ ਦੀ ਸਰਕਾਰ ਨੇ ਮਨਜ਼ੂਰ ਕੀਤਾ ਹੈ ਮੈਂ ਸਭ ਤੋਂ ਪਹਿਲਾਂ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਔਰ ਸਾਡੇ ਟੂਰਿਜ਼ਮ ਔਰ ਕਲਚਰ ਮੰਤਰੀ ਸ਼੍ਰੀ ਗਜੇਂਦਰ ਸ਼ੇਖਾਵਤ ਜੀ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਪੰਜਾਬ ਦੇ ਲੋਕਾਂ ਦੀਆਂ ਦੇਸ਼ ਦੇ ਲੋਕਾਂ ਦੀਆਂ ਭਾਵਨਾਵਾਂ ਦਾ ਸਨਮਾਨ ਕਰਦੇ ਹੋਏ ਸ਼ਹੀਦ ਦੇ ਆਜ਼ਮ ਭਗਤ ਸਿੰਘ ਦੇ ਜਿਹੜੇ ਦੋਨੋਂ ਸਥਾਨ ਨੇ ਉਹਨਾਂ ਸਥਾਨਾਂ ਦੇ ਲਈ ਇੰਨੇ ਵੱਡੇ ਪ੍ਰੋਜੈਕਟ ਮਨਜ਼ੂਰ ਕੀਤੇ ਆ ਤਾਨੂੰ ਯਾਦ ਹੋਵੇਗਾ ਜਦੋਂ ਲੋਕ ਸਭਾ ਦੀਆਂ ਚੋਣਾਂ ਸੀ ਤੇ ਉਸ ਵੇਲੇ ਮੈਂ ਨਵਾਂ ਸ਼ਹਿਰ ਆਇਆ ਸੀ ਤੇ ਪੂਰੇ ਲੋਕ ਸਭਾ ਹਲਕੇ ਲਈ ਜਿਹੜੇ ਅਸੀਂ ਵਾਅਦੇ ਕੀਤੇ ਸੀ ਉਹਦੇ ਚ ਦੋ ਵੱਡੇ ਵਾਅਦੇ ਨਵਾਂ ਸ਼ਹਿਰ ਨੂੰ ਸਮਰਪਿਤ ਵੀ ਸੀਗੇ ਇੱਕ ਇਹ ਹੀ ਸੀ ਕਿ ਖੜਕੜ ਕਲਾਂਜ ਕੋਈ ਵੱਡਾ ਕੇਂਦਰੀ ਪ੍ਰੋਜੈਕਟ ਲਿਆ ਕੇ ਇਹਨੂੰ ਹੋਰ ਵੱਡੇ ਟੂਰਿਜ਼ਮ ਸਥਾਨ ਦੇ ਨਾਤੇ ਅਸੀਂ ਡਵੈਲਪ ਕਰਾਂਗੇ ਪਰ ਪਿਛਲੇ 6 ਮਹੀਨੇ ਤੋਂ ਲਗਾਤਾਰ ਮੈਂ ਇਸ ਕੰਮ ਦੇ ਲਈ ਸਾਡੇ ਮਾਨਯੋਗ ਜਿਹੜੇ ਟੂਰਿਜ਼ਮ ਮੰਤਰੀ ਨੇ ਗਜੇਂਦਰ ਸ਼ੇਖਾਵਤ ਜੀ ਉਹਨਾਂ ਨੂੰ ਮਿਲਦਾ ਰਿਹਾ ਉਹਨਾਂ ਨੂੰ ਨਿਵੇਦਨ ਕੀਤਾ ਔਰ ਮੈਨੂੰ ਬੜੀ ਖੁਸ਼ੀ ਹੈ ਕਿ ਆਦਰਨੀય ਸ਼ਖਾਵਤ ਜੀ ਨੇ ਔਰ ਕੇਂਦਰ ਦੀ ਸਰਕਾਰ ਨੇ ਮੇਰੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਕੱਲ ਉਹ ਫੈਸਲਾ ਲਿਆ ਔਰ 53 ਕਰੋੜ 45 ਲੱਖ ਰੁਪਏ ਦੀ ਹੈਰੀਟੇਜ ਸਟਰੀਟ ਦਾ ਜਿਹੜਾ ਪ੍ਰੋਜੈਕਟ ਹੈ ਉਹ ਇੱਥੇ ਮਿਲਿਆ ਇਹ ਮੋਦੀ ਸਾਹਿਬ ਦੀ ਸੋਚ ਹੈ ਜਿਹੜੀ ਤੁਸੀਂ ਦੇਖੋ ਦੇਸ਼ ਦੇ ਅੰਦਰ ਜਿੰਨੇ ਵੀ ਇਤਿਹਾਸਿਕ ਸਾਡੇ ਨਾਇਕ ਹੋਏ ਉਹਨਾਂ ਨੂੰ ਸਨਮਾਨ ਦੇਣ ਦਾ ਕੰਮ ਮੋਦੀ ਜੀ ਨੇ ਸ਼ੁਰੂ ਕੀਤਾ ਹੈ ਪਿਛਲੇ 10 ਸਾਲਾਂ ਸੁਭਾਸ਼ ਚੰਦਰ ਬੋਸ ਜੀ ਜਿਨ੍ਹਾਂ ਨੂੰ ਪੁਰਾਣੀਆਂ ਪਿਛਲੀਆਂ ਸਰਕਾਰਾਂ ਨੇ ਕਦੀ ਤਵੱਜੋ ਨਹੀਂ ਦਿੱਤੀ ਸੀ ਉਹਨਾਂ ਦੇ ਲਈ ਬਹੁਤ ਬੜਾ ਸਮਾਰਕ ਬੰਗਾਲ ਚ ਬਣਿਆ ਉਹਨਾਂ ਦੀ ਕੇਸ ਦੀਆਂ ਸਾਰੀਆਂ ਫਾਈਲਾਂ ਡੀ ਕਲਾਸੀਫਾਈ ਕੀਤੀਆਂ ਗਈਆਂ ਇਸੇ ਪ੍ਰਕਾਰ ਨਾਲ ਬਾਬਾ ਸਾਹਿਬ ਅੰਬੇਡਕਰ ਉਹਨਾਂ ਦੇ ਨਾਲ ਸੰਬੰਧਿਤ ਪੰਜ ਸਥਾਨ ਜਿੱਥੇ ਉਹਨਾਂ ਨੇ ਜਨਮ ਲਿਆ ਜਿੱਥੇ ਉਹਨਾਂ ਨੇ ਸਿੱਖਿਆ ਲਈ ਜਿੱਥੇ ਉਹਨਾਂ ਨੇ ਦੀਕਸ਼ਾ ਲਈ ਐਸੇ ਪੰਜ ਤੀਰਥ ਵਿਕਸਿਤ ਕੀਤੇ ਗਏ वीर सवरकर ਨਾਲ ਸੰਬੰਧਿਤ ਜਿਹੜੇ ਸਥਾਨ ਸੀ ਉਹਨਾਂ ਨੂੰ ਵਿਕਸਿਤ ਕੀਤਾ ਗਿਆ ਹੋਰ ਵੀ ਜਿਹੜੇ ਦੇਸ਼ ਦੇ ਕ੍ਰਾਂਤੀਕਾਰੀ ਐ ਮਹਾਰਾਣਾ ਪ੍ਰਤਾਪ ਚੰਦਰਸ਼ੇਖਰ ਆਜ਼ਾਦ ਉਸੇ ਹੀ ਕੜੀ 'ਚ ਨਰਿੰਦਰ ਮੋਦੀ ਜੀ ਨੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਦੋਨਾਂ ਸਮਾਰਕਾਂ ਲਈ ਇਹ ਜਿਹੜੀ ਗ੍ਰਾਂਟ ਦਿੱਤੀ ਐ ਪ੍ਰੋਜੈਕਟ ਦਿੱਤੀ ਐ ਸਾਡੀ ਸਰਕਾਰ ਦਾ ਸਾਡੀ ਪਾਰਟੀ ਦਾ ਏਜੰਡਾ ਬੜਾ ਸਪਸ਼ਟ ਐ ਕਿ ਦੇਸ਼ ਦੀ ਜਿਹੜੀ ਨੌਜਵਾਨ ਪੀੜ੍ਹੀ ਐ ਉਹ ਜਿਹੜੇ ਸਾਡੇ ਦੇਸ਼ ਦੇ ਮਹਾਨ क्रांतिकारी ਨੇ ਇਹਨੇ ਦੇਸ਼ ਨੂੰ ਬਣਾਉਣ ਦਾ ਯਤਨ ਕਰ ਪਾਇਆ ਉਹਨਾਂ ਤੋਂ ਪ੍ਰੇਰਨਾ ਲੈ ਸਕੀਏ ਕਿ ਜੀਵਨੀ ਤੋਂ ਪ੍ਰੇਰਨਾ ਲੈ ਸਕੀਏ ਪਰ ਸਮੇਤਾਂ ਕਿੜਾ ਪ੍ਰੋਜੈਕਟ ਖਟਕੜ ਕਲਾ ਦਾ ਸ਼ੁਰੂ ਕੀਤਾ ਲਾਇਆ ਹੈ ਮੇਰੇ ਪੇਸ਼ ਇਹਦੇ ਨਾਲ ਇਥੇ ਖਟਕੜ ਕਲਾ ਵਿਦਿਆ ਸਟਰੀਟ ਬਣੇਗੀ ਉਹਦੇ ਨਾਲ ਇਸ ਪੂਰੇ ਖਿੱਤੇ ਦੀ ਇਸ ਪੂਰੇ ਜ਼ਿਲ੍ਹੇ ਦੀ ਇਕਨੋਮੀ ਨੂੰ ਬੜਾ ਲਾਭ ਹੋਏ ਕਿਉਂਕਿ ਟੂਰਿਜ਼ਮ ਜਦੋਂ ਵਿਕਸਿਤ ਹੁੰਦਾ ਹੈ ਅੱਜ ਪੰਜਾਬ ਜਿਹੜਾ ਟੂਰਿਸਟ ਆ ਰਿਹਾ ਹੈ ਉਹ ਚਾਹੇ ਸ੍ਰੀ ਅੰਮ੍ਰਿਤਸਰ ਸਾਹਿਬ ਆਂਦਾ ਹੈ ਚਾਹੇ ਉਹ ਸ਼੍ਰੀ ਨੰਦਪੁਰ ਸਾਹਿਬ ਆਂਦਾ ਹੈ ਚਾਹੇ ਉਹ ਚੰਡੀਗੜ੍ਹ ਆਂਦਾ ਹੈ ਉਹਦਾ ਬਹੁਤ ਘੱਟ ਹਿੱਸਾ ਸਾਡੇ ਕੋਲ ਇੱਥੇ ਆ ਰਿਹਾ ਹੈ ਲੇਕਿਨ ਹੈਰੀਟੇਜ ਸਟਰੀਟ ਬਣਨ ਦੇ ਨਾਲ ਜਦੋਂ ਇਹਦਾ ਦੇਸ਼ 'ਚ ਨਾਮ ਹੋਏਗਾ ਸੋਸ਼ਲ ਮੀਡੀਆ ਤੇ ਜਦੋਂ ਇਹਦਾ ਪ੍ਰਚਲਨ ਹੋਏਗਾ ਤੇ ਟੂਰਿਸਟ ਜਿਹੜੇ ਨੇ ਉਹ ਜ਼ਰੂਰ ਚਾਣਗੇ ਕਿ ਜਿ세 ਅੰਮ੍ਰਿਤਸਰ ਆਏ ਆ ਤਾਂ ਪਗਤ ਸਿੰਘ ਦਾ ਸਥਾਨ ਵੀ ਦੀਖੀ ਜਾਈਏ ਔਰ ਜਦੋਂ ਟੂਰਿਜ਼ਮ ਵਧੇਗਾ ਤੇ ਉਹਦੇ ਨਾਲ ਬੰਗਾ ਦੀ ਨਵਾਂ ਸ਼ਹਿਰ ਦੀ ਖਟਕੜ ਕਲਾ ਦੀ ਅਰਥਵਿਵਸਥਾ ਨੂੰ ਬਹੁਤ ਵੱਡਾ ਲਾਭ ਮਿਲਣ ਵਾਲਾ ਹੈ ਸੋ ਉਸ ਦ੍ਰਿਸ਼ਟੀ ਨਾਲ ਵੀ ਮੈਂ ਸਮਝਦਾ ਕਿ ਇਹ ਬਹੁਤ ਇੰਪੋਰਟੈਂਟ ਹੈ ਜਿੱਥੇ ਪੰਜਾਬ ਦੇ ਨੌਜਵਾਨਾਂ ਨੂੰ ਸੇਧ ਦੇਣ ਦਾ ਕੰਮ ਇਹ ਸਮਾਰਕ ਕਰੇਗਾ ਦੇਸ਼ ਦੇ ਨੌਜਵਾਨਾਂ ਨੂੰ ਸੇਧ ਦੇਣ ਦਾ ਕੰਮ ਹੈ ਜਿਹੜੀ ਹੈਰੀਟੇਜ ਸਟਰੀਟ ਕਰੇਗੀ ਉਥੇ ਹੀ ਨਵਾਂ ਸ਼ਹਿਰ ਜ਼ਿਲ੍ਹੇ ਦੀ ਆਰਥਿਕਤਾ ਨੂੰ ਵੀ ਇਹਦੇ ਨਾਲ ਹੁਲਾਰਾ ਮਿਲੇਗਾ ਹੁੰਗਾਰਾ ਮਿਲੇਗਾ ਤੁਮ ਇੱਕ ਵਾਰੀ ਫਿਰ ਬਹੁਤ ਬਹੁਤ ਧੰਨਵਾਦੀ ਦੂਜਾ ਵੱਡਾ ਮੁੱਦਾ ਉਸ ਵੇਲੇ ਵੀ ਮੈਂ ਰੱਖਿਆ ਸੀ ਕਿ ਨਵਾਂ ਸ਼ਹਿਰ ਨੂੰ ਮੈਡੀਕਲ ਕਾਲਜ ਮਿਲਣਾ ਚਾਹੀਦਾ ਪਰ ਮੈਂ ਇਹਦੇ ਲਈ ਕੋਸ਼ਿਸ਼ ਕਰਾਂਗਾ ਨਰਿੰਦਰ ਮੋਦੀ ਜੀ ਦਾ ਸੁਪਨਾ ਹੈ ਔਰ ਇਸ ਗੱਲ ਨੂੰ ਉਹਨਾਂ ਨੇ ਬਾਰ-ਬਾਰ ਕਿਹਾ ਹੈ ਕਿ ਦੇਸ਼ ਦੇ ਯੋਜਨਾ ਵੀ ਬਣਾਈ ਹੈ ਕੇਂਦਰ ਸਰਕਾਰ ਨੇ ਕਿ ਦੇਸ਼ ਦੇ ਹਰ ਜ਼ਿਲ੍ਹੇ 'ਚ ਮੈਡੀਕਲ ਕਾਲਜ ਸਥਾਪਿਤ ਕਰਨਾ ਤਾਂ ਕਿ ਜਿਆਦਾ ਤੋਂ ਜਿਆਦਾ ਕੁਆਲੀਫਾਈਡ ਡਾਕਟਰਸ ਦੇਸ਼ ਦੇ ਅੰਦਰ ਪ੍ਰੋਡਿਊਸ ਕੀਤੇ ਜਾ ਸਕਣ ਸਿਹਤ ਸਭਾਵਾਂ ਨੂੰ ਸੁਧਾਰਨ ਲਈ ਉਸੇ ਕੜੀ 'ਚ ਨਵਾਂ ਸ਼ਹਿਰ ਦਾ ਮੈਡੀਕਲ ਕਾਲਜ ਵੀ ਕੇਂਦਰ ਸਰਕਾਰ ਨੇ ਜਿਹੜਾ ਪੰਜਾਬ ਨੂੰ ਦਿੱਤਾ ਹੈ ਕਿਉਂਕਿ 60% ਦੀ ਹਿੱਸੇਦਾਰੀ ਜਿਹੜੀ ਹੈ ਤੇ ਕੇਂਦਰ ਸਰਕਾਰ ਦੀ ਹੈ ਸੋ ਉਹਦੇ ਲਈ ਵੀ ਮੈਂ ਨਰਿੰਦਰ ਮੋਦੀ ਜੀ ਦਾ ਸਾਡੇ ਦੇਸ਼ ਦੇ ਜਿਹੜੇ ਸਿਹਤ ਮੰਤਰੀ ਨੇ ਸਤਿਕਾਰਯੋਗ ਜੈ ਪ੍ਰਕਾਸ਼ ਜਗਤ ਪ੍ਰਕਾਸ਼ ਨਿੱਡਾ ਜੀ ਦਾ ਉਹਨਾਂ ਦਾ ਮੈਂ ਕੋਟਨ ਕੋਟ ਧੰਨਵਾਦ ਕਰਦਾ ਕਿ ਉਹਨਾਂ ਨੇ ਨਵਾਂ ਸ਼ਹਿਰ ਨੂੰ ਇੱਕ ਮੈਡੀਕਲ ਕਾਲਜ ਦਿੱਤਾ ਹੈ ਔਰ ਮੈਡੀਕਲ ਕਾਲਜ ਆਂਦੇ ਨਾਲ ਵੀ ਨਵਾਂ ਸ਼ਹਿਰ ਨੂੰ ਉਹਦਾ ਬਹੁਤ ਲਾਭ ਮਿਲਣ ਵਾਲਾ ਜਿੱਥੇ ਸਾਡੇ ਬੱਚਿਆਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਪੈਗੀ ਮੈਡੀਕਲ ਦੀ ਪੜ੍ਹਾਈ ਲਈ ਉੱਥੇ ਨਵਾਂ ਸ਼ਹਿਰ ਦੀ ਇਕਨੋਮੀ ਵਿੱਚ ਵੀ ਉਸ ਮੈਡੀਕਲ ਕਾਲਜ ਨਾਲ ਬਹੁਤ ਵੱਡਾ ਹੰਗਾਰਾ ਜਿਹੜਾ ਮਿਲੇਗਾ ਸੋ ਨਵਾਂ ਸ਼ਹਿਰ ਜ਼ਿਲ੍ਹੇ ਦੇ ਲਈ ਜਿਹੜੇ ਦੋ ਵੱਡੇ ਪ੍ਰੋਜੈਕਟ ਆਏ ਹੈ ਉਹਨਾਂ ਦੋਨਾਂ ਪ੍ਰੋਜੈਕਟਸ ਦੇ ਲਈ ਮੈਂ ਇੱਕ ਵਾਰ ਫੇਰ ਨਰੇਂਦਰ ਮੋਦੀ ਜੀ ਦਾ ਗਜੇਂਦਰ ਸ਼ਿਖਾਵਤ ਜੀ ਦਾ ਸ਼੍ਰੀ ਜੇਪੀ ਨੱਡਾ ਜੀ ਦਾ ਕੋਟਨ ਕੋਟ ਧੰਨਵਾਦ ਕਰਦਾ ਕਿ ਉਹਨਾਂ ਨੇ ਨਵੇਂ ਸ਼ਹਿਰ ਜ਼ਿਲ੍ਹੇ ਦੇ ਲੋਕਾਂ ਦੇ ਇਸ਼ੂਜ਼ ਨੂੰ ਧਿਆਨ ਚ ਰੱਖਦੇ ਹੋਏ ਇਹਨਾਂ ਦੋ ਪ੍ਰੋਜੈਕਟਸ ਨੂੰ ਮਨਜ਼ੂਰੀ ਦਿੱਤੀ ਹੈ ਹੱਲੇ ਵੀ ਬਹੁਤ ਸਾਰੇ ਕੰਮ ਬਾਕੀ ਨੇ ਕਿਉਂਕਿ ਜਦੋਂ ਨਵਾਂ ਸ਼ਹਿਰ ਆਇਆ ਸੀ ਤੇ ਬਹੁਤ ਸਾਰੇ ਇਸ਼ੂ ਆਪਾਂ ਚੁੱਕੇ ਸੀ ਉਹਨਾਂ ਚੋਂ ਦੋ ਹੀ ਰਿਜ਼ੋਲਵ ਹੋਏ ਨੇ ਰੇਲਵੇ ਦਾ ਇੱਕ بڑا ਵੱਡਾ ਇਸ਼ੂ ਰੇਲਵੇ ਦਾ ਜਿਹੜਾ ਨਵਾਂ ਸ਼ਹਿਰ ਦਾ ਇਸ਼ੂ ਹੈ ਉਹ ਇਸ਼ੂ ਤੇ ਵੀ ਕੰਮ ਚੱਲ ਰਿਹਾ ਮੈਂ ਉਹਦੇ ਲਈ ਵੀ ਦੋ ਵਾਰ ਮਾਨਯੋਗ ਰੇਲ ਮੰਤਰੀ ਜੀ ਨੂੰ ਮਿਲ ਕੇ ਨਿਵੇਦਨ ਕੀਤਾ ਹੈ ਕਿ ਨਵਾਂ ਸ਼ਹਿਰ ਨੂੰ ਜਿਹੜਾ ਉਹ ਰੇਲ ਦੇ ਨਾਲ ਜੋੜਿਆ ਜਾਏ ਫਗਵਾੜਾ ਦੇ ਨਾਲ ਜੋੜਿਆ ਜਾਏ ਉਹਦੇ ਲਈ ਵੀ ਮੈਨੂੰ ਪੂਰੀ ਉਮੀਦ ਹੈ ਕਿ ਰੇਲ ਮੰਤਰੀ ਜੀ ਨੇ ਉਸੇ ਵੇਲੇ ਸਾਰੇ ਅਫਸਰਾਂ ਨੂੰ ਬੁਲਾ ਕਰਕੇ ਇਸ ਗੱਲ ਦੀ ਤਾਜੀਦ ਕੀਤੀ ਸੀ ਕਿ ਇਸ ਵਿਸ਼ੇ ਦੇ ਉੱਤੇ ਤੁਸੀਂ ਕਾਰਵਾਈ ਸ਼ੁਰੂ ਕਰੋ ਸੋ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਕੁਝ ਮਹੀਨਿਆਂ ਦੇ ਅੰਦਰ ਜਿਹੜਾ ਰੇਲਵੇ ਦਾ ਇੱਕ ਬੜਾ ਪੁਰਾਣਾ ਮੁੱਦਾ ਕਿ ਰੇਲਵੇ ਨਾਲ ਨਵਾਂ ਸ਼ਹਿਰ ਨੂੰ ਬਲਾਚੌਰ ਨੂੰ ਜੋੜਨਾ ਹੈ ਉਹਦੇ ਤੇ ਵੀ ਕੇਂਦਰ ਸਰਕਾਰ ਗੰਭੀਰਤਾ ਪੂਰੋਂ ਕੰਮ ਕਰੇਗੀ ਔਰ ਬਹੁਤ ਜਲਦੀ ਉਹਦੀ ਵੀ ਕੋਸ਼ਿਸ਼ਾਂ ਅਸੀਂ ਕਰਾਂਗੇ ਸੋ ਇਹਨਾਂ ਸਾਰੇ ਇਸ਼ੂਜ਼ ਨੂੰ ਲੈ ਕੇ ਮੇਰੇ ਮਨ ਸੀ ਕਿ ਤੁਹਾਡੇ ਮਾਧਿਅਮ ਦੇ ਨਾਲ ਨਵਾਂ ਸ਼ਹਿਰ ਦੀ ਜਨਤਾ ਦੇ ਨਾਲ ਇਹ ਗੱਲ ਰੱਖੀ ਜਾਵੇ ਕਿ ਕਿਵੇਂ ਮੋਦੀ ਸਾਹਿਬ ਦੀ ਸਰਕਾਰ ਜਿਹੜੀ ਹੈ ਕੇਂਦਰ ਦੀ ਸਾਡੀ ਜਿਹੜੀ ਸਰਕਾਰ ਹੈ ਉਹ ਪੰਜਾਬ ਦੇ ਚੌ ਮੁਖੀ ਵਿਕਾਸ ਲਈ ਪੂਰੀ ਤਰ੍ਹਾਂ ਪ੍ਰਤੀਬੱਧ ਹੈ ਔਰ ਮੈਨੂੰ ਕਿਉਂਕਿ ਪਾਰਟੀ ਨੇ ਮੌਕਾ ਦਿੱਤਾ ਸੀ ਨਵਾਂ ਸ਼ਹਿਰ ਦੇ ਲੋਕਾਂ ਨੇ ਵੀ ਬੜਾ ਪਿਆਰ ਦਿੱਤਾ ਪੂਰੇ ਹਲਕੇ ਦੇ ਲੋਕਾਂ ਨੇ ਬੜਾ ਪਿਆਰ ਦਿੱਤਾ ਸੋ ਮੇਰੀ ਇਹ ਡਿਊਟੀ ਵੀ ਬੰਦੀ ਹੈ ਕਿ ਜੋ-ਜੋ ਮਸਲੇ ਕੇਂਦਰ ਸਰਕਾਰ ਨਾਲ ਸੰਬੰਧਿਤ ਮੇਰੇ ਲੋਕ ਸਭਾ ਹਲਕੇ ਦੇ ਨੇ ਉਹਨਾਂ ਸਾਰੇ ਮਸਲਿਆਂ ਦੇ ਉੱਤੇ ਮੈਂ ਜਾ ਕੇ ਸਰਕਾਰ ਨਾਲ ਗੱਲ ਕਰਾਂ ਔਰ ਜੋ ਕੁਝ ਵੀ ਲੈ ਕੇ ਆ ਸਕਦੇ ਆ ਆਪਣੇ ਹਲਕੇ ਲਈ ਲੈ ਕੇ ਆਵਾਂ ਸੋ ਇੰਨੀ ਹੀ ਬੇਨਤੀਆਂ ਅੱਜ ਦੀ ਸਪ੍ਰੈਸ ਕਾਨਫਰੰਸ ਕਰਨੀਆਂ ਸੀ ਬਹੁਤ ਬਹੁਤ ਧੰਨਵਾਦ ਸਵਾਗਤ ਸਤਿ ਤੁਸੀਂ ਗੱਲ ਮੈਡੀਕਲ ਕਾਲਜ ਦੀ 60 40 ਦੀ ਰੇਸ਼ੋ ਨਾਲ ਚਾਹੁੰਦੀ ਅਸੀਂ ਕਪੂਰਥਲਾ ਔਰ ਹੁਸ਼ਿਆਰਪੁਰ ਚ ਦੋ ਮੈਡੀਕਲ ਕਾਲਜ ਪਿਛਲੀ ਵਾਰੀ ਵੀ ਦਿੱਤੇ ਸੀ ਕੇਂਦਰ ਸਰਕਾਰ ਦੇ ਪੈਸੇ ਜਾਰੀ ਕਰਨ ਤੋਂ ਪਹਿਲਾਂ ਕੁਝ ਸ਼ਰਤਾਂ ਹੁੰਦੀਆਂ ਨੇ ਉਹਦੇ ਜ਼ਮੀਨ ਐਕਵਾਇਰ ਕਰਨਾ ਇੱਕ ਵੱਡੀ ਸ਼ਰਤ ਹੁੰਦੀ ਹੈ ਸੋ ਕੇਂਦਰ ਸਰਕਾਰ ਜਦੋਂ ਵੀ ਉਹ ਸ਼ਰਤਾਂ ਪੰਜਾਬ ਦੀ ਸਰਕਾਰ ਪੂਰੀ ਕਰ ਲੇਗੀ ਪੈਸੇ ਜ਼ਰੂਰ ਆਣਗੇ ਪੂਰੇ ਦੇਸ਼ 'ਚ ਮੈਡੀਕਲ ਕਾਲਜ ਬਣ ਰਹੇ ਆ ਪੰਜਾਬ ਕੋਈ અપਵਾਦ ਨਹੀਂ ਮੇਰੀ ਬੇਨਤੀ ਹੈ ਕਿ ਸਰਕਾਰ ਜਲਦੀ ਉਹ ਫਾਰਮੈਲਟੀਆਂ ਵੀ ਪੂਰੀਆਂ ਕਰੇ ਨਵਾਂ ਸ਼ਹਿਰ ਦੇ ਅੰਦਰ ਵੀ ਸਰਕਾਰ ਜ਼ਮੀਨ ਐਕਵਾਇਰ ਕਰਕੇ ਜਿਹੜਾ ਆਪਣਾ ਕੰਮ ਸ਼ੁਰੂ ਕਰ ਲੇਗੀ ਤੇ ਕੇਂਦਰ ਦਾ ਪੈਸਾ ਤੇ ਆ ਹੀ ਜਾਣਾ ਹੈ ਕੇਂਦਰ ਦਾ ਪੈਸਾ ਦਾ ਐਡਵਾਂਸ ਹੀ ਆ ਜਾਂਦਾ ਹੈ ਬਹੁਤ ਸਾਰੀਆਂ ਸਕੀਮਾਂ ਚ ਨਵਾਂ ਸ਼ਹਿਰ ਵਾਲੇ ਦੀ ਜ਼ਮੀਨ ਸਰ ਹਾਲੇ ਤਾਂ ਸਰਕਾਰ ਨੇ ਸੈਂਕਸ਼ਨ ਕੀਤੀ ਹੈ ਉਹਦੇ ਬਾਅਦ ਹਰ ਸਰਕਾਰ ਦਾ ਉਹਦੇ ਬਾਅਦ ਟੈਂਡਰ ਹੋਏਗਾ ਲੋਕ ਟੈਂਡਰ 'ਚ ਬਿਡ ਕਰਨਗੇ ਜਿਹਨੂੰ ਟੈਂਡਰ ਮਿਲੇਗਾ ਉਹ ਟਾਈਮ ਹੈ ਲੇਕਿਨ ਮੈਨੂੰ ਲੱਗਦਾ ਹੈ ਕਿ ਫਗਤ ਸਿੰਘ ਦੇ ਜਿਹੜੀ ਜਨਮ ਦਿਨਤੀ ਆਣੀ ਹੈ 28 ਸਤੰਬਰ ਉਦੋਂ ਤੱਕ ਕੰਮ ਦੀ ਸ਼ੁਰੂਆਤ ਹੋ ਜਾਣੀ ਚਾਹੀਦੀ ਇਹ ਇੱਕ ਤਾਂ ਆਸਾਨ ਦਾ ਵੀ ਤੁਸੀਂ ਕਹੇ ਸੀ ਸਿਖਾਉਣਾ ਸਾਹਿਬ ਨੇ ਕਹਿ ਦਿੱਤੇ ਉਹਦੇ ਕੀ ਬਣਦਾ ਉਹਦੇ 'ਚ ਵੀ ਕਿਉਂਕਿ ਡਿਪਟੀ ਕਮਿਸ਼ਨਰ ਸਾਹਿਬ ਵੱਲੋਂ ਇੱਕ ਪ੍ਰਪੋਜ਼ਲ ਜਾਣੀ ਹੁੰਦੀ ਹੈ ਕੇਂਦਰ ਦੇ ਜਿਹੜੀ ਪ੍ਰਸ਼ਾਸਕੀਮ ਹੈ ਉਹ ਵੀ ਸਟੇਟ ਗਵਰਨਮੈਂਟ ਦੀ ਪ੍ਰਪੋਜ਼ਲ ਤੇ ਹੀ ਜਾਂਦੀ ਹੈ ਉਹ ਪ੍ਰਪੋਜ਼ਲ ਜਾਣ ਤੋਂ ਬਾਅਦ ਉਹਦੇ ਤੇ ਕੰਮ ਸ਼ੁਰੂ ਹੋ ਗਿਆ ਕਮੇਟੀ ਬਣੇਗੀ ਕਮੇਟੀ ਉਹਨੂੰ ਰਿਵਿਊ ਕਰੇਗੀ ਔਰ ਜਦੋਂ ਕਮੇਟੀ ਸੈਂਕਸ਼ਨ ਕਰਕੇ ਉੱਪਰ ਭੇਜ ਦੇਗੀ ਸਰਕਾਰ ਕੋਲ ਸਰਕਾਰ ਪੈਸੇ ਸੈਂਕਸ਼ਨ ਕਰ ਦੇਗੀ ਪ੍ਰੋਸੈਸ ਹੈ ਮੈਨੂੰ ਲੱਗਦਾ 1-2 ਮਹੀਨੇ 'ਚ ਰਕਾਸਨ ਦੀ ਵੀ ਪ੍ਰਪੋਜ਼ਲ ਆ ਜਾਏਗੀ ਕੁਛ ਨਾਲੇ ਆਸਾਨੀ ਤੁਸੀਂ ਰੇਲਵੇ ਦਾ ਮੁੱਦਾ ਆਪੀ ਕਿਸੀ ਆ ਕਿ ਪੱਤਰਕਾਰਾਂ ਨੂੰ ਕੁਝ ਨਹੀਂ ਚਾਹੀਦਾ ਹ ਤੁਸੀਂ ਇਹਨੂੰ ਫਗਵਾੜੇ ਨਾਲ ਜੋੜਨ ਦੀ ਕਹਿੰਦੇ ਫਗਵਾੜੇ ਨਾਲ ਤੇ ਆਲਰੇਡੀ ਜੁੜਿਆ ਹੋਇਆ ਹੈ ਨਾ ਖੰਨੇ ਨਾਲ ਜੋੜਨ ਦੀ ਖੰਨੇ ਨਾਲ ਜੋੜਨ ਦੀ ਲੋੜ ਹੈ ਬਿਲਕੁਲ ਠੀਕ ਹੈ ਮੈਂ ਉਹਨੂੰ ਖੰਨੇ ਦੀ ਜਗ੍ਹਾ ਫਗਵਾੜਾ ਕਹਿ ਗਿਆ ਖੰਨੇ ਨਾਲ ਜੋੜਨਾ ਹੈ ਬਿਲਕੁਲ ਉਹਨੂੰ ਔਰ ਉਹਦੇ ਲਈ ਮੈਂ ਮਿਲ ਕੇ ਰੇਲਵੇ ਮੰਤਰੀ ਜੀ ਨੂੰ ਮੈਮੋਰੰਡਮ ਦਿੱਤਾ ਸੀ ਉਹਨਾਂ ਨੇ ਮੇਰੇ ਸਾਹਮਣੇ ਜਿਹੜੇ ਆਫੀਸਰ ਸੀਗੇ ਉਹਨਾਂ ਨਾਲ ਗੱਲ ਵੀ ਕੀਤੀ ਕਿਉਂਕਿ ਇਹਦੇ ਲਈ ਟੈਕਨੀਕਲ ਸਰਵੇ ਹੋਣਾ ਕਿਉਂਕੋ ਕੋਈ ਵੀ ਸਕੀਮ ਹੈ ਨਾ ਉਹਦੇ ਲਈ ਸਟੇਟ ਗਵਰਨਮੈਂਟ ਵੀ ਬੜਾ ਕੀ ਇੰਪੋਰਟੈਂਟ ਰੋਲ ਪਲੇ ਕਰਦੀ ਹੈ ਰੇਲਵੇ ਨੇ ਜਦੋਂ ਆਪਣਾ ਪ੍ਰੋਜੈਕਟ ਬਣਾਉਣਾ ਹੈ ਸਭ ਤੋਂ ਪਹਿਲਾਂ ਤਾਂ ਟੈਕਨੀਕਲ ਸਰਵੇ ਹੋਣਾ ਹੈ ਫੀਜ਼ਿਬਿਲਟੀ ਚੈੱਕ ਹੋਣੀ ਹੈ ਫਿਰ ਜ਼ਮੀਨ ਦੀ ਗੱਲ ਆਣੀ ਹੈ ਜ਼ਮੀਨ ਜਿਹੜੀ ਐਕਵਾਇਰ ਕਰਨੀ ਹੈ ਉਹ ਸਟੇਟ ਗਵਰਨਮੈਂਟ ਨੇ ਕਰਨੀ ਹੈ ਉਹ ਸੰਵਿਧਾਨਿਕ ਅਧਿਕਾਰ ਸਿਰਫ ਸਟੇਟ ਗਵਰਨਮੈਂਟ ਨੂੰ ਦਿੱਤਾ ਹੈ ਔਰ ਸਾਡੇ ਧਿਆਨ ਚ ਇਹ ਹੈ ਕਿ ਪੰਜਾਬ ਚ ਇਹਦੇ ਲਈ ਬੜੀ ਦਿੱਕਤ ਹੈ ਈਵਨ ਐਨ ਐਚ ਆਈ ਦੇ ਜਿਹੜੇ ਸੈਂਕਸ਼ਨਡ ਪ੍ਰੋਜੈਕਟ ਸੀਗੇ ਜਿਦੇ ਚ ਹਜ਼ਾਰਾਂ ਕਰੋੜ ਰੁਪਏ ਸੈਂਕਸ਼ਨ ਹੋ ਗਿਆ ਸੀ ਉਹ ਵੀ NHAI ਨੇ ਚਿੱਠੀ ਲਿਖ ਕੇ ਵਿਡਰਾਅ ਕਰ ਲਿਆ ਕਿਉਂਕਿ ਜ਼ਮੀਨ ਐਕਵਾਇਰ ਨਹੀਂ ਹੋ ਰਹੀ ਬਹੁਤ ਸਾਰੇ ਜ਼ਿਲ੍ਹਿਆਂ 'ਚ ਸੋ ਮੈਨੂੰ ਲੱਗਦਾ ਕਿ ਇੱਕ ਵਾਰੀ ਰੇਲਵੇ ਮਿਨਿਸਟਰੀ ਦੀ ਟੈਕਨੀਕਲ ਪ੍ਰਪੋਜ਼ਲ ਓਕੇ ਹੋ ਜਾਏ ਲੇਕਿਨ ਮੈਂ ਉਸ ਨੂੰ ਲਗਾਤਾਰ ਫਾਲੋਅ ਅਪ ਕਰ ਰਹੇ ਹਾਂ ਜ਼ਰੂਰ ਇਸਤੇ ਕਾਰਵਾਈ ਹੋਵੇ ਸਵਾਜੀ ਤੁਸੀਂ ਬਲਾਚੌਰ ਦੀ ਵੀ ਪਿੱਛੇ ਐਪੀਓ ਜਿਹੜੇ ਹੁਣ ਜਿੱਤ ਕੇ ਲਏ ਨੇ ਅਦਾਬ ਗੱਲ ਇਹ ਤੁਸੀਂ ਵੀ ਆਪਣੀ ਸਰਕਾਰ ਨੂੰ ਕਹੋਗੇ ਜੀ ਨਹੀਂ ਮੈਂ ਆਲਰੇਡੀ ਕਰ ਚੁੱਕਾ ਕੰਗ ਸਾਹਿਬ ਨੇ ਤਾਂ ਹੋਣ ਕੀਤੀ ਹੋਗੀ ਮੈਂ ਤਾਂ ਬਲਾਚੌਰ ਨਵਾਂ ਸ਼ਹਿਰ ਇਹਨਾਂ ਦੋਨਾਂ ਨੂੰ ਰੇਲਵੇ ਲਿੰਕ ਨਾਲ ਜੋੜਿਆ ਜਾਵੇ ਇਹਦੇ ਲਈ ਮંત્રી ਜੀ ਨੂੰ ਮਿਲ ਕੇ ਪੂਰੀ ਪ੍ਰੋਪੋਜ਼ਲ ਸਬਮਿਟ ਕਰਕੇ ਆਇਆ ਸੀ ਔਰ ਆਫੀਸਰਸ ਨਾਲ ਮੀਟਿੰਗ ਕਰਵਾਈ ਸੀ ਮੇਰੀ ਉਹਨਾਂ ਨੇ ਉਹ ਸਾਰਾ ਟੈਕਨੀਕਲ ਸਰਵੇ ਵਗੈਰਾ ਦਾ ਕੰਮ ਸ਼ੁਰੂ ਹੋਏਗਾ ਮੈਂ ਬਜਟ ਸੈਸ਼ਨ ਖਤਮ ਹੋ ਜਾਏ ਉਸ ਤੋਂ ਬਾਅਦ ਮੈਂ ਦੁਬਾਰਾ ਇੱਕ ਵਾਰ ਰਸ਼ਨਲ ਸਾਹਿਬ ਨੂੰ ਜਾ ਕੇ ਮਿਲ ਕੇ ਉਹਦੀ ਕੀ ਪ੍ਰੋਗਰੈਸ ਹੈ ਉਹ ਇੱਕ ਵਾਰੀ ਕਰਕੇ ਫਿਰ ਤੁਹਾਡੇ ਨਾਲ ਦੁਬਾਰਾ ਰੂਬਰੂ ਹੋਵਾਂ ਸਰ ਫਟਿਆਲਾ ਵਿੱਚ ਕਰਨਾਲ ਬਾਹਰ ਤੇ ਪੰਜਾਬ ਪੁਲਿਸ ਦਾ ਇੱਕ ਬਹੁਤ ਵੱਡਾ ਮਾਮਲਾ ਸ਼ੁਰੂ ਹੋਇਆ ਹੈ ਇਹ ਸੁਧਰ ਰਿਹਾ ਹੈ ਤਾਂ ਤੁਸੀਂ ਕੀ ਕਹਿਣਾ ਚਾਹੋਗੇ ਬੜਾ ਹੀ ਅਨਫੋਰਚੂਨੇਟ ਹੈ ਦੇਖੋ ਦੇਸ਼ ਦੇ ਜਵਾਨ ਜਿਹੜੇ ਨੇ ਦੇਸ਼ ਦੀਆਂ ਸਰਾਧਾਂ ਤੇ ਦੇਸ਼ ਦੀ ਰਾਖੀ ਕਰਦੇ ਨੇ ਔਰ ਇੰਨੇ ਵੱਡੇ ਆਫੀਸਰ ਨਾਲ ਕਰਨਲ ਰੈਂਕ ਦਾ ਆਫੀਸਰ ਜਿਹੜਾ ਹੈ ਉਹਦਾ ਕਿੰਨਾ ਸਟੇਚਰ ਹੈ ਉਸ ਆਫੀਸਰ ਨਾਲ ਇਸ ਪ੍ਰਕਾਰ ਦੀ ਵਹਿਸ਼ਿਆਨਾ ਮਾਰਪੀਟ ਹੁੰਦੀ ਹੈ ਹਮਲਾ ਹੁੰਦਾ ਹੈ ਔਰ ਪੁਲਿਸ ਕਈ ਦਿਨ ਤੱਕ ਕਾਰਵਾਈ ਨਹੀਂ ਕਰਦੀ ਘਰ ਵਾਲਿਆਂ ਨੂੰ ਦਬਾਅ ਪਾਇਆ ਜਾਂਦਾ ਕਿ ਸਮਝੌਤਾ ਕਰ ਲਓ ਮੈਂ ਸਮਝਦਾ ਇਸ ਤੋਂ ਜ਼ਿਆਦਾ ਦੁਰਭਾਗੇਪੂਰਨ ਸਥਿਤੀ ਹੋ ਨਹੀਂ ਸਕਦੀ ਜਿਹੜੇ ਵੀ ਪੁਲਿਸ ਆਫੀਸਰ ਇਹਦੇ ਚ ਇਨਵੋਲਵ ਨਹੀਂ ਉਹਨਾਂ ਦੇ ਖਿਲਾਫ ਖੜੀ ਕਾਰਵਾਈ ਹੋਣੀ ਚਾਹੀਦੀ ਹੈ ਉਹਨਾਂ ਨੂੰ ਉਹਨਾਂ ਦੀਆਂ ਨੌਕਰੀਆਂ ਤੋਂ ਬਰਖਾਸਤ ਕਰਨਾ ਚਾਹੀਦਾ ਔਰ ਜਿਹੜੇ ਪੁਲਿਸ ਅਫਸਰਾਂ ਨੇ ਇਸ ਕੇਸ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ, ਐਫ ਆਈ ਆਰ ਕਰਾਂਚ ਦੇਰੀ ਕੀਤੀ, ਉਹਨਾਂ ਦੇ ਖਿਲਾਫ ਵੀ ਡਿਪਾਰਟਮੈਂਟਲ ਇਨਕੁਆਇਰੀ ਹੋ ਕੇ ਕਾਰਵਾਈ ਹੋਣੀ ਚਾਹੀਦੀ ਹੈ। ਦੇਖੋ ਇੱਕ ਆਮ ਵਿਅਕਤੀ ਨਾਲ ਕੀ ਹਾਲ ਕਰਦੇ ਹੋਣਗੇ ਜਿਹੜੇ ਫਾਇਦੇ ਕਰਨਲ ਨੂੰ ਨਹੀਂ ਛੱਡਦੇ ਪਏ। ਤੁਸੀਂ ਸੋਚੋ ਕਿ ਆਮ ਵਿਅਕਤੀ ਅਗਰ ਕਿਤੇ ਪੁਲਿਸ ਸਟੇਸ਼ਨ ਚਲਾ ਜਾਏਗਾ ਨਾ ਇੱਥੇ ਚੜ੍ਹ ਜਾਏਗਾ ਤਾਂ ਕੀ ਹਾਲ ਹੁੰਦਾ ਹੈਗਾ? ਪੰਜਾਬ 'ਚ ਪੁਲਿਸ ਰਾਜ ਹੋਇਆ ਪਿਆ। ਔਰ ਇਹ ਕੱਲੇ ਉਥੋਂ ਦੀ ਹੈ। ਮੈਂ ਤਾਂ ਕਿਉਂਕਿ ਪਬਲਿਕ ਡੀਲਿੰਗ ਕਰਦਾ ਮੇਰੇ ਕੋਲ ਤਾਂ ਰੋਜ਼ ਲੋਕ ਆਂਦੇ ਆ। ਜੋ ਐਸ ਐਚਓ ਡੀ ਐਸ ਪੀ ਐਸ ਐਸ ਪੀ ਇਸ ਸਮੇਂ ਉਹਨਾਂ ਦਾ ਜੋ ਵਿਵਹਾਰ ਹੈ ਜਨਤਾ ਦੇ ਪ੍ਰਤੀ ਜਿੰਨੀ ਅਸੰਵੇਦਨਸ਼ੀਲਤਾ ਹੈ ਜਨਤਾ ਦੇ ਪ੍ਰਤੀ ਮੈਂ ਤੁਹਾਨੂੰ ਉਹਦਾ ਬਿਆਨ ਨਹੀਂ ਕਰ ਸਕਦਾ ਸੋ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਐਕਸਪੋਜ਼ ਕੀਤਾ ਹੈ ਕਰਨਲ ਬਾਠ ਵਾਲੇ ਐਪੀਸੋਡ ਨੇ ਮੁੱਖ ਮੰਤਰੀ ਸਾਹਿਬ ਜਿੰਨੇ ਮਰਜ਼ੀ ਦਾਅਵੇ ਕਰੀ ਜਾਣ ਜਿੰਨੇ ਮਰਜ਼ੀ ਇਸ਼ਤਿਹਾਰ ਦੇਈ ਜਾਣ ਪਰ ਸਚਾਈ ਇਹੀ ਹੈ ਕਿ ਪੰਜਾਬ ਦੇ ਅੰਦਰ ਕਾਨੂੰਨ ਵਿਵਸਥਾ ਦੀ ਹਾਲਤ ਲਗਾਤਾਰ ਵਿਗੜਦੀ ਜਾ ਰਹੀ ਹੈ ਇਨਕੁਆਇਰੀ ਦੀ ਮੰਗ ਕਰ ਰਹੇ ਹੋ ਜੀ ਖੁਦਾਰੀਕ ਐਕਸ਼ਨ ਲਿਆ ਜਾ ਸੀਬੀਆਈ ਦੀ ਮੰਗ ਕਰ ਰਹੇ ਹੋ ਸੀਬੀਆਈ ਦੀ ਮੰਗ ਕਰੇ ਕੀ ਹੋ ਸਕਦਾ ਹੈ ਦੇਖੋ ਸੀਬੀਆਈ ਦੀ ਜਿਹੜੀ ਇਨਕੁਆਇਰੀ ਹੈ ਉਹ ਸਟੇਟ ਗਵਰਨਮੈਂਟ ਦੀ ਰਿਕਮੈਂਡੇਸ਼ਨ ਤੇ ਹੀ ਹੋ ਸਕਦੀ ਹੈ ਜੀ ਸਟੇਟ ਗਵਰਨਮੈਂਟ ਰਿਕਮੈਂਡ ਕਰੇਗੀ ਜ਼ਰੂਰ ਸੀਬੀਆਈ ਇਨਕੁਆਇਰੀ ਕਰ। ਅੱਥਵਸਤਾ ਚੱਲਦੀ ਹੈ ਉਹ ਸੜਕਾਂ ਦੀ ਜੋ ਹਾਲਤ ਹੈ ਮੈਨੂੰ ਪਤਾ ਹੀ ਹੈ ਮੈਂ ਆਪ ਜਾ ਕੇ ਆਇਆ ਇੱਕ ਵਾਰੀ ਗਿਆ ਵੀ ਸੀ ਮੈਨੂੰ ਪਤਾ ਨਹੀਂ ਇਹਨੂੰ ਪਤਾ ਹੁੰਦਾ ਤਾਂ ਮੈਂ ਜ਼ਰੂਰ ਤੁਹਾਡੇ ਨਾਲ ਆ ਕੇ ਬੈਠਦਾ ਵਪਾਰੀ ਭਰਾਵਾਂ ਨਾਲ ਲਾ ਕੇ ਇੱਥੇ ਤਰਨੇ ਤੇ ਬੈਠਦਾ ਅੱਗੇ ਤੋਂ ਜਦੋਂ ਵੀ ਮੈਂ ਬੇਨਤੀ ਕਰਾਂਗਾ ਆਪਨੇ ਸਾਰੇ ਲੋਕਲ ਲੀਡਰ ਸਾਹਿਬਾਨ ਨੂੰ ਕਿ ਜਦੋਂ ਵੀ ਕੋਈ ਇਸ ਪ੍ਰਕਾਰ ਦੀ ਇਸ਼ੂ ਆਏ ਜ਼ਰੂਰ ਮੇਰੇ ਧਿਆਨ ਚ ਲੈ ਕੇ ਆਨ ਮੈਂ ਉਹਨਾਂ ਦੀ ਗੱਲ ਨੂੰ ਉਰ ਜੋਰ ਤਰੀਕੇ ਨਾਲ ਉਠਾਉਂਗਾ ਵੀ ਔਰ ਮੈਂ ਅੱਜ ਡੀਸੀ ਸਾਹਿਬ ਨਾਲ ਵੀ ਗੱਲ ਕਰਦਾ ਇਸ ਪ੍ਰੈਸ ਕਾਨਫਰੰਸ ਤੋਂ ਬਾਅਦ ਕਿ ਵੀ ਇਹ ਸੜਕ ਨੂੰ ਜਲਦ ਤੋਂ ਜਲਦ ਬਣਾਇਆ ਜਾਏ ਤੇ ਨਹੀਂ ਬਣਾਣਗੇ ਤੇ ਮੈਂ ਆਪ ਹੀ ਆਕੇ ਤਰਨਾ ਲਾਉਂਗਾ ਜੀ ਜੀ ਨਸ਼ੇ ਦੇ ਬਾਰੇ ਕੀ ਕਹਿਣਾ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਦਿਨ ਭਰ ਦਿਨ ਨਸ਼ਾ ਫੈਦਾ ਜਾ ਰਿਹਾ ਹੈ ਛੋਟੇ-ਛੋਟੇ ਜਿਹੜੇ ਹੈਗੇ ਆ ਆ ਪੜ ਕੇ ਨਾ ਦੋ ਚਾਰ ਵੱਡੇ ਜਿਹੜੇ ਮਗਰਮਾਸ਼ਾ ਅਜੇ ਤੱਕ ਨਜ਼ਰ ਨਹੀਂ ਆਦੇ ਜਿਨ੍ਹਾਂ ਦੇ ਆ ਕੋਠੇ ਵੀ ਅਜੇ ਤੱਕ ਨਜ਼ਰ ਨਹੀਂ ਆ ਰਹੀਆਂ ਆ ਆਪਜੀ ਦੀ ਸਰਕਾਰ ਦੇ ਉੱਤੇ ਐਕਸ਼ਨ ਲਿਆ ਗਿਆ ਤੇ ਇਹਦੇ ਨਾਲ ਇਹ ਮਸ਼ੀਨ ਵਾਲੇ ਆਪ ਦੀ ਐਮਐਲਏ ਨੇ ਜੰਮੂ ਤੋਂ ਜਿਹੜੇ ਐਮਐਲਏ ਆ ਆਪ ਦੇ ਇੱਕ ਇੱਕ ਵੀਰ ਉਹਨਾਂ ਨੇ ਵੀ ਪੰਜਾਬ ਦੇ ਉੱਤੇ ਧੂਠ ਫਲਾਈਏ ਦੇਖੋ ਮੈਂ ਨਾ ਇਸ ਇਸ਼ੂ ਨੂੰ ਹਮੇਸ਼ਾ ਪੋਲਿਟਿਕਸ ਤੋਂ ਉੱਪਰ ਉੱਠ ਕੇ ਢੀਲ ਕਰਨ ਦਾ ਵਿਸ਼ਵਾਸ ਕਰਦਾ ਜੀ ਆਰੋਪ ਤਾਂ ਪੋਲਿਟਿਕਸ ਅਸੀਂ ਇੱਕ ਦੂਜੇ 'ਤੇ ਲਾਉਣਾ ਹੀ ਰਹਿੰਦੇ ਆ ਲੇਕਿਨ ਸਾਨੂੰ ਇਸ ਸੱਚਾਈ ਨੂੰ ਸਭ ਨੂੰ ਐਕਸੈਪਟ ਕਰਨਾ ਚਾਹੀਦਾ ਹੈ ਸਭ ਪੋਲਿਟਿਕਲ ਪਾਰਟੀਆਂ ਨੂੰ ਕਿ ਪੰਜਾਬ 'ਚ ਨਸ਼ੇ ਦੀ ਸਮੱਸਿਆ ਵੱਧਦੀ ਜਾ ਰਹੀ ਹੈ ਅਸੀਂ ਉਹਨੂੰ ਕੋਈ ਬਹਾਨਾ ਬਣਾ ਲਈਏ ਹੁੰਦਾ ਕੀ ਹੈ ਕਿ ਜਿਹੜੇ ਸਰਕਾਰ 'ਚ ਹੁੰਦੇ ਆ ਉਹ ਆਪੋਜੀਸ਼ਨ ਨੂੰ ਬਲੇਮ ਕਰਦੇ ਆ ਜੀ ਇਹ ਜਾਣਬੁੱਝ ਕੇ ਬਦਨਾਮ ਕਰਨ ਲਈ ਪੰਜਾਬ ਨੂੰ ਇਹ ਗੱਲਾਂ ਕਰ ਰਹੇ ਆ ਕੋਈ ਪੰਜਾਬ ਨੂੰ ਬਦਨਾਮ ਕਰਨ ਵਾਲੀ ਗੱਲ ਨਹੀਂ ਕਰ ਰਿਹਾ ਸੱਚਾਈ ਹੈ ਕਿ ਪੰਜਾਬ 'ਚ ਨਸ਼ਾ ਵਧਦਾ ਜਾ ਰਿਹਾ ਹੈ ਮੈਂ ਤਾਂ ਰੋਜ਼ ਪਿੰਡਾਂ ਜਾਣਾ ਇੱਕੋ ਹੀ ਸਵਾਲ ਮੇਰੇ ਸਾਹਮਣੇ ਆਂਦਾ ਹੈ ਸਾਡੇ ਬੱਚੇ ਬਹੁਤ ਬੁਰੀ ਤਰ੍ਹਾਂ ਨਾਲ ਛੋਲੇ ਛੋਲੇ 17 17 ਸਾਲ ਦੇ ਬੱਚੇ ਹੁਣ ਤਾਂ ਕੁੜੀਆਂ ਵੀ ਉਹਦੇ ਸ਼ਾਮਿਲ ਹੋ ਗਈਆਂ। ਵਾਟਰ ਤੋਂ ਕਿਸ ਤਰ੍ਹਾਂ ਕ੍ਰੋਸ ਕਰਨਾ ਜਦੋਂ ਪੰਜਾਬ ਤੋਂ ਜੇ ਉਹ ਸਟੇਟ ਸੇ ਜਾ ਰਿਹਾ। ਮੈਂ ਮੈਂ ਦੱਸਣ ਲੱਗਾ ਤੁਹਾਨੂੰ। ਇਸ ਕਰਕੇ ਨਹੀਂ ਬਾਰਡਰ ਤੇ ਤਾਂ ਦੇਖੋ ਸਟੇਟ ਦੇ ਸਾਡੇ ਜਿਹੜੇ ਬਾਰਡਰ ਨੇ ਉਹਨਾਂ ਦੇ ਉੱਤੇ ਕੋਈ ਬਹੁਤ ਜ਼ਿਆਦਾ ਚੈਕਿੰਗ ਹੁੰਦੀ ਨਹੀਂ ਆਪਾਂ ਵੀ ਦੇਖਦੇ ਹਾਂ ਆਪਾਂ ਵੀ ਰੋਜ਼ ਹਰਿਆਣਾ ਜਾ ਰਹੇ ਹਾਂ ਆਪਾਂ ਵੀ ਰੋਜ਼ ਹਿਮਾਚਲ ਜਾ ਰਹੇ ਹਾਂ। ਸਟੇਟ ਗਵਰਨਮੈਂਟ ਦੀ ਕਮਜ਼ੋਰੀ ਹੈ। ਜਿਹੜੇ ਇੰਟਰ ਸਟੇਟ ਬਾਰਡਰ ਨੇ ਉਹ ਤਾਂ ਸਟੇਟ ਗਵਰਨਮੈਂਟ ਹੀ ਦੇਖਦੀ ਹੈ ਨਾ। ਉਹਦੇ ਜਿੱਤਾ ਪੁਲਿਸ ਨਾਲ ਹੀ ਉਹਦੇ ਵੀ ਮੁੱਦਾ ਬੜਾ ਵਿਧਾਨ ਸਭਾ ਦੇ ਵਿੱਚ ਉਠਾ ਮੈਂ ਉਹ ਵੀ ਕਹਿ ਰਿਹਾ ਨਾ ਇਸ ਕਰਕੇ ਸਾਨੂੰ ਪੰਜਾਬੀਆਂ ਨੂੰ ਸਾਰੇ ਪੋਲੀਟੀਕਲ ਪਾਰਟੀ ਦੇ ਲੋਕਾਂ ਨੂੰ ਪ੍ਰੈਸ ਨੂੰ ਸੋਸ਼ਲ ਲੀਡਰਸ ਨੂੰ ਜ਼ਰੂਰ ਇੱਕਜੁੱਟ ਹੋ ਕੇ ਸਿਰ ਜੋੜ ਕੇ ਬੈਠਣ ਦੀ ਲੋੜ ਹੈ ਕਿ ਭਾਈ ਨਸ਼ੇ ਦੇ ਇਸ ਕੋਡ ਨੂੰ ਕਿੰਨੇ ਪੰਜਾਬ ਤੋਂ ਕਟਣਾ ਹੈ ਸਰਕਾਰ ਨੇ ਕੁਝ ਐਕਸ਼ਨ ਪਿਛਲੇ ਦਿਨਾਂ ਸ਼ੁਰੂ ਕੀਤਾ ਚਲੋ देर आए दुरुਸਾਏ ਮੈਂ ਉੱਤੇ ਕੋਈ ਪੋਲੀਟੀਕਲ ਟਿਕਟਨੀ ਨਹੀਂ ਕਰਨਾ ਚਾਹੁੰਦਾ ਕਿ ਵੀ 3 ਸਾਲ ਕਿਉਂ ਲੱਗ ਗਏ ਉਹਨਾਂ ਨੂੰ ਇਸ ਸੈਕਸ਼ਨ ਨੂੰ ਸ਼ੁਰੂ ਕਰਨ ਲੇਕਿਨ ਮੋਦੇ ਜੀ ਵੀ ਬੇਨਤੀ ਜ਼ਰੂਰ ਕਰਨੀ ਹੈ ਕਿ ਜਿਹੜਾ ਐਕਸ਼ਨ ਤੁਸੀਂ ਸ਼ੁਰੂ ਕੀਤਾ ਹੈ ਸਿਰਫ ਪੀਆਰ ਐਕਸਰਸਾਈਜ਼ ਨਾ ਰਹੇ ਜੀ ਕਿ ਕਿਉਂਕਿ ਦਿੱਲੀ ਚ ਆਪਾਂ ਚੋਣ ਹਾਰੇ ਆਂ ਮੋਰਲ ਬੜਾ ਡਾਊਨ ਹੈ ਤੇ ਕੁਛ ਨਾ ਕੁਛ ਆਪਾਂ 15 ਦਿਨ ਮਹੀਨਾ ਜਰਾ ਜ਼ੋਰ ਮਾਰ ਕੇ ਲੋਕਾਂ ਨੂੰ ਦਿਖਾਈਏ ਵੀ ਸਾਡੀ ਸਰਕਾਰ ਬੜੀ ਐ ਉਹਦੇ ਨਾਲ ਨਹੀਂ ਮਸਲਾ ਲਾਉਣਾ ਇਹ ਜਿਹੜੀ ਦਸ਼ਕਾਂ ਦੀ ਦਹਾਕੀਆਂ ਦੀ ਜਿਹੜੀ ਇਹ ਪ੍ਰੋਬਲਮ ਹੈ ਜਿਹੜਾ ਐਡਾ ਵੱਡਾ ਨੈਟਵਰਕ ਹੈ ਅਗਰ ਤੁਸੀਂ ਇਹਨੂੰ ਡਿਸਟਰੋਏ ਕਰਨਾ ਹੈ ਅਗਰ ਤੁਸੀਂ ਇਹਨੂੰ ਤੋੜਨਾ ਹੈ ਅਗਰ ਤੁਸੀਂ ਇਹਨੂੰ ਖਤਮ ਕਰਨਾ ਹੈ ਇਹਦੇ ਲਈ ਸਸਟੇਨਡ ਕੰਸਿਸਟੈਂਟ ਐਫਰਟ ਕਰਨੇ ਪੈਣਗੇ ਸਟੇਟ ਗਵਰਨਮੈਂਟ ਨੂੰ ਸੈਂਟਰਲ ਗਵਰਨਮੈਂਟ ਨੂੰ ਮਿਲ ਕੇ ਕਰਨੇ ਪੈਣਗੇ ਸਾਡੀ ਸੈਂਟਰਲ ਗਵਰਨਮੈਂਟ ਬੜੀ ਐ ਦੇ ਪ੍ਰਤੀ ਸੰਸੀਅਰ ਹੈ ਪਿਛਲੇ ਲਗਭਗ ਡੇਢ ਦੋ ਸਾਲ ਜਿਹਦੇ ਦੇਖੋਗੇ ਐਨਆਈਏ ਨੇ ਬਹੁਤ ਬੜੀਆਂ ਬੜੀਆਂ ਰੇਟਸ ਕੀਤੀਆਂ ਜਿਹੜੇ ਟਰੱਕ ਦੇ ਪੈਡਲਰਸ ਨੇ ਜਿਹੜੇ ਸਮਗਲਰਸ ਨੇ ਉਸ ਨੈਟਵਰਕ ਨੂੰ ਤੋੜਨ ਲਈ ਮੈਚਾਨਾ ਕਿ ਸੈਂਟਰ ਔਰ ਸਟੇਟ ਮਿਲਨ ਸਾਰੇ ਪੋਲਿਟੀਕਲ ਪਾਰਟੀਆਂ ਦੇ ਲੋਕ ਵੀ ਇੱਕ ਜੋ ਟੋਨ ਇੱਕ رائے ਬਣਾਉਣ ਕਿ ਯਾਰ ਚਾਹੇ ਕੋਈ ਹੋਏ ਜੋ ਵਿਅਕਤੀ ਨਸ਼ਾ ਵੇਚਦਾ ਹੈ ਜਿਹਦੀ ਕਿਸੇ ਵੀ ਤਰ੍ਹਾਂ ਦੀ ਭਾਗੀਦਾਰੀ ਦੀ ਉਹਨੂੰ ਕੋਈ ਨਹੀਂ ਬਚਾਏਗਾ ਉਹਦੇ ਖਿਲਾਫ ਕਸ਼ਨ ਹੁੰਦਾ ਸਭ ਉਹਦਾ ਵੈਲਕਮ ਕਰਾਂਗੇ ਸਭ ਸਰਕਾਰ ਦੇ ਨਾਲ ਖੜੇ ਹੋ ਜਾਗੇ ਇਸ ਮਾਮਲੇ 'ਚ ਔਰ ਸਰਕਾਰ ਵੀ ਇਹਨੂੰ ਪੋਲਿਟੀਕਲ ਤੋਂ ਉੱਪਰ ਉੱਟ ਕੇ ਸਭ ਨੂੰ ਨਾਲ ਲੈ ਕਰਕੇ ਕਿਉਂਕਿ ਇਹ ਇਸ਼ੂ ਪੰਜਾਬ ਦਾ ਇਸ਼ੂ ਹੈ ਪੰਜਾਬ ਦੀ ਜਵਾਨੀ ਨੂੰ ਬਚਾਉਣ ਦਾ ਇਸ਼ੂ ਹੈ ਸੋ ਇਸ ਕਰਕੇ ਸਾਡੀ ਪਾਰਟੀ ਤਾਂ ਹਮੇਸ਼ਾ ਹੀ ਇਹ ਗੱਲ ਕਹਿੰਦੀ ਰਹੀ ਹੈ ਚਾਹੇ ਮੈਂ ਅੱਜ ਆਪੋਜੀਸ਼ਨ ਪਾਰਟੀ 'ਚ ਆਂ ਲੇਕਿਨ ਮੈਂ ਅੱਜ ਬੜੀ ਜ਼ਿੰਮੇਵਾਰੀ ਨਾਲ ਗੱਲ ਕਹਿ ਰਿਹਾ ਕਿ ਸਰਕਾਰ ਤਗੜੀ ਹੋ ਕੇ ਲੜਾਈ ਲੜੇ ਅਸੀਂ ਤਗੜੇ ਹੋ ਕੇ ਦੋ ਨਾਲ ਸਾਡੀ ਜਿੱਥੇ ਲੋੜ ਆ ਸਾਨੂੰ ਵੀ ਦੱਸੋ ਠੀਕ ਥੈਂਕ ਯੂ ਸਰ ਪ੍ਰਿੰਸੀਪਲ ਜੇਐਸ ਅੱਪਰ ਕੌਂਸਲ ਸੀਰੀਅਸ ਕੈਂਡੀਡੇਟ ਨੰਬਰਸ ਹੈ ਇੰਡੀਜੈਂਸ ਮਾਹੀ ਤੇ ਸਾਡੇ ਜਿਹੜਾ ਸਕੂਲ ਹੈਗਾ ਇਹ ਐਡੀਗਾ ਰੋਡ ਤੇ ਸਥਿਤ ਹੈਗਾ ਤੇ ਸਾਡੇ ਦੂਜੇ ਪਾਸੇ ਜਿਹੜਾ ਹੈਗਾ ਇੱਕ ਏਕ ਮਾਡਲ ਸਕੂਲ ਜਿਹੜਾ ਹੈਗਾ ਉਤਲਾਇਆ ਹੈਗਾ ਜਿਹਦੇ ਵਿੱਚ ਪੀ ਨਾਸੂ ਤੋਂ ਲੈ ਕੇ 5ਵੀਂ ਦੀ ਬਾਰਤ ਇੰਗਲਿਸ਼ ਮੀਡੀਅਮ ਦੇ ਵਿੱਚ ਜਿਹੜੇ ਬੱਚੇ ਸਾਡੇ ਦੇ ਪੜ੍ਹ ਰਹੇ ਆ ਉਹਦੇ ਵਿੱਚ ਵੀ ਜਿਹੜੀ ਅਸੀਂ ਐ ਨਵੇਂ ਸਾਲ ਤੋਂ ਉਹਨੂੰ ਸਾਰਾ ਜਿਹੜਾ ਅਸੀਂ ਇੰਗਲਿਸ਼ ਮੀਡੀਅਮ ਜਿਹੜਾ ਕੀਤਾ ਹੈਗਾ ਉਹਦੇ ਵਿੱਚ ਵੀ ਸਾਡੇ ਦੇ ਜਿਹੜੇ ਆ ਦਾਖਲਾ ਜਿਹੜਾ ਸ਼ੁਰੂ ਹੈਗਾ ਸੋ ਮੈਂ ਸਾਰੇ ਮੇਰੀ ਬੇਨਤੀ ਕਰਦਾ ਕਿ ਬਦ ਤੋਂ ਬਦ ਜਿਹੜੇ ਪੱਤੇ ਜਿਹੜੇ ਇੱਥੇ ਦਾਖਲ ਪਾਓ ਤੇ ਆ ਇੱਕ ਵਾਰੀ ਜਿਹੜਾ ਤੁਸੀਂ ਇੱਥੇ ਆ ਕੇ ਜਿਹੜਾ ਵਿਜ਼ਿਟ ਕਰੋ ਤੇ ਇਸ ਸਕੂਲ ਦੇ ਬਾਰੇ ਤੁਹਾਨੂੰ ਪਤਾ ਹੈ ਕਿ ਸਾਡਾ ਜਿਹੜਾ ਸਕੂਲ ਹੈਗਾ ਜ਼ਿਲ੍ਹੇ ਵਿੱਚ ਖੇਡਾਂ ਦੇ ਪੱਖੋਂ ਤੇ ਜਿਹੜਾ ਸਭ ਤੋਂ ਜਿਹੜਾ ਪੱਲੇ ਨੰਬਰ ਤੇ ਹੈਗਾ ਇੱਕ ਸਾਡੇ ਪਲੇਅਰ ਜਿਹੜੇ ਇੰਟਰਨੈਸ਼ਨਲ ਪਲੇਅਰ ਵੀ ਜਿਹੜੇ ਆ ਗਏ ਆ ਉਹ ਵੀ ਇੱਥੇ ਜਿਹੜੇ ਆ ਖੇਡਦੇ ਹੈਗੇ ਆ ਤੇ ਇਸ ਤੋਂ ਇਲਾਵਾ ਪੜ੍ਹਾਈ ਪੱਖੋਂ ਵੀ ਇਹ ਸਕੂਲ ਜਿਹੜਾ ਹੈਗਾ ਜ਼ਿਲ੍ਹੇ ਦਾ ਸਭ ਤੋਂ ਜਿਹੜਾ ਵਧੀਆ ਸਕੂਲ ਮੰਨਿਆ ਜਾਂਦਾ ਹੈਗਾ ਸੋ ਇੱਥੇ ਜਿਹੜਾ ਹੈਗਾ ਅਚਿੰਦ ਕੋ ਲੈ ਕੇ ਬਾਦਮੀ ਕੋ ਕਲਾਸ ਚਾਹ ਕੱਢੇ ਪਰ ਇਹ ਇੱਕ ਲੱਖਾਂ ਜਿਹੜੇ ਹੈਗੇ ਆ ਤੇ ਸਾਡੇ ਕੋਲ ਪਲੱਸ 1 ਪਲੱਸ 2 ਜਿਹੜੀ ਆ ਖਾਸ ਵਿੱਚ ਇਹ ਜਿਹੜੀ ਆ ਪੜ੍ਹੀ ਦਿੱਤੀ ਹੈਗੀ ਆ ਤੇ ਇਸ ਇਹ ਜਿਹੜਾ ਸਾਡੇ ਉਹ ਜਿਹੜੀ ਕਲਾਸਾਂ ਚੱਲ ਨਹੀਂ ਰਹੀਆਂ ਸੋ ਮੈਂ ਸਾਰਿਆਂ ਨੂੰ ਇਹ ਹੀ ਬੇਨਤੀ ਕਰਾਂਗਾ ਆਪਣੇ ਨਗਰ ਦੇ ਆਪਣੇ ਜ਼ਿਲ੍ਹੇ ਦੇ ਲੋਕਾਂ ਨੂੰ ਕਿ ਤੁਸੀਂ ਜਿਹੜਾ ਹੈਗਾ ਸਾਡੇ ਕੋਲ ਲਿਆਓ ਆਪਣੇ ਬੱਚਿਆਂ ਨੂੰ ਜਿਹੜਾ ਹੈ ਦਾਖਲ ਕਰਵਾਓ ਤੇ ਤੁਹਾਨੂੰ ਜਿਹੜਾ ਇਹ ਇਹ ਗਲਾਥੇ ਕੋ ਦਾ ਮੌਕਾ ਦੇਕੂ ਜੀ ਉਹਦੇ ਧੰਨਵਾਦ ਇਹ ਸੱਜਣ ਜਲਸੀ ਫਲਸੇਂਗਰ ਨਗਰ ਦਾ ਸਵਾਗਤ ਅੱਜ ਦੀਆਂ ਵਿਸ਼ੇਸ਼ ਸਭਾਰਗੀਆਂ ਖਲਫੇ ਨਮਲੀਆ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਮਾਂਗੇ ਉਦੋਂ ਤੱਕ ਵਾਸਤੇプチਨ ਇਜਾਜ਼ਤ ਦਿਓ ਧੰਨਵਾਦ